ਇਹ ਬਿੱਲ ਦਾ ਕੀ ਹਿਸਾਬ ਕਿਤਾਬ ਹੁੰਦਾ ਫਿਰ ਇਹ?
ਬਿੱਲ ਦਾ ਇਹਦਾ ਮੰਨ ਕੇ ਚੱਲੋ ਵੀ ਜਿਵੇਂ ਸਰਕਾਰ ਦੇ ਖਰਚੇ ਹੁੰਦੇ ਨੇ ਜਿਹੜੇ, ਜਿਵੇਂ ਆਪਾਂ ਨੂੰ ਹੁਣ ਛੇ ਸੌ ਯੂਨਿਟ ਮਾਫ ਆਈ ਤਾਂ ਇਹਦਾ ਮੰਥਲੀ ਬਿੱਲ ਬਣਦਾ ਹੈਗਾ।
ਹੂੰ ਹੂੰ
ਜੇ ਤਿੰਨ ਸੌ ਯੂਨਿਟ ਤੋਂ ਘੱਟ ਯੂਨਿਟ ਮੱਚਦੀ ਹੈ ਆਪਣੇ, ਮੰਨ ਲਓ ਇਹਨੇ ਛੇ ਸੌ ਯੂਨਿਟ ਪੈਦਾ ਕਰਤੀ ਸਪੋਜ਼ ਕਰੋ ਮਹੀਨੇ ਦੇ ਵਿੱਚ, ਤਾਂ ਜੇ ਆਪਣੇ ਨੌ ਸੌ ਯੂਨਿਟ ਮੱਚਦੀ ਹੈ ਤਾਂ ਤਾਂ ਆਪਾਂ ਨੂੰ ਫੁੱਟਲ ਖਰਚੇ ਹੁੰਦੇ ਨੇ ਜਿਹੜੇ, ਉਹ ਕੋਈ ਨਹੀਂ ਪੈਂਦਾ, ਉਹ ਸਾਰੇ ਮਾਫੀ ਚ ਆਉਣਗੇ ਜੀ।
ਹਾਂਜੀ। ਤੇ ਤਿੰਨ ਕਿਲੋਵਾਟ ਤੋਂ ਸਟਾਰਟਿੰਗ ਕਰ ਲਈ ਵੀ ਤਿੰਨ ਕਿਲੋਵਾਟ ਅੰਦਾਜ਼ਾ ਜਿਹਾ ਮੰਨ ਕੇ ਚੱਲਿਓ, ਰੇਟ ਤਾਂ ਵੱਧਦੇ ਕਿਹੜਾ ਵੀ ਅੰਦਾਜ਼ਾ ਕਿੰਨੇ ਕੁ ਦਾ ਲੱਗੂਗਾ?
ਹਾਂਜੀ ਹਾਂਜੀ। ਤਿੰਨ ਕਿਲੋ ਵਾਟ ਦਾ ਮੈਕਸੀਮਮ ਅੱਜ ਦੀ ਡੇਟ 'ਚ ਮੰਨ ਕੇ ਚੱਲੋ ਵੀ M P P T model ਸਾਢੇ ਤਿੰਨ ਕਿਲੋ ਵਾਟ ਇਨਵਰਟਰ ਲਾ ਕੇ ਤਾਂ ਮੈਕਸੀਮਮ ਨੱਬੇ ਪਚਾਨਵੇਂ ਹਜ਼ਾਰ ਰੁਪਇਆ ਮੰਨ ਕੇ ਚੱਲੋ, ਡਬਲ ਬੈਂਟਰਾ ਲੱਗੂਗਾ ਤੇ ਜਿਹਦੇ ਵਿੱਚ ਆਪਣੀਆਂ ਚੌਵੀ ਘੰਟਿਆਂ ਦੇ ਵਿੱਚ ਘੱਟ ਤੋਂ ਘੱਟ ਦਸ ਯੂਨਿਟਾਂ ਕਵਰ ਹੋਣਗੀਆਂ ਆਪਣੀ।
ਹੂੰ ਹੂੰ ਅੱਛਾ,
ਵੀ ਰਾਤ ਨੂੰ ਆਪਣਾ ਬੈਕਅਪ ਪੱਖੇ ਟੂਬਾਂ ਦਾ ਬੈਟਰੀਆਂ ਤੇ ਚੱਲੂਗਾ ਜੀ।
ਮਤਲਬ ਉਹ ਤਾਂ ਉਹ ਤਾਂ ਸਾਰਾ ਬਿੱਲ ਹੀ ਮਤਲਬ ਮਾਫੀ ਚ ਆ, ਕਲੀਅਰ ਆ ਉਹ ਤਾਂ ਉਹ ਮਤਲਬ।
ਹਾਂ, ਉਹ ਸਾਰਾ ਉਹਦੇ ਕੋਈ ਖਰਚਾ ਨਹੀਂ, ਉਹ ਸਾਰਾ ਆਪਣਾ ਆਫ ਗ੍ਰਿਡ ਦਾ ਹੀ।
ਹਾਂ।
ਜਿਹਦੇ ਮੈਕਸੀਮਮ ਦਸ ਕੁ ਯੂਨਿਟਾਂ ਮੱਚਦੀਆਂ ਨੇ ਤਾਂ ਉਹ ਮੰਨ ਕੇ ਚੱਲੋ ਆਫ ਗ੍ਰਿਡ ਦਾ ਵੀ ਬੈਨੀਫਿਟ ਆ ਉਹਨੇ।
ਹੂੰ ਹੂੰ
ਉਹਦੇ ਵਿੱਚ ਲਾਈਟ ਦਾ ਕੱਟ ਲੱਗ ਜੇ ਤਾਂ ਕੋਈ ਦਿੱਕਤ ਨਹੀਂ, ਮੌਸਮ ਹੋਣਾ ਚਾਹੀਦਾ ਸਾਫ਼ ਹੀ, ਤਾਂ ਬੈਟਰੀ ਵੀ ਚਾਰਜ ਰਹਿਣਗੇ, ਆਪਣਾ ਘਰ ਦਾ ਲੋਡ ਵੀ ਚੱਲੂਗਾ।
ਤੇ ਉਹਦੇ ਸਬਸਿਡੀ ਪੰਜ ਕਿਲੋਵਾਟ ਦੀ ਤੇ।
ਹਾਂ, ਉਹ ਸਬਸਿਡੀ ਤਿੰਨ ਕਿਲੋ ਵਾਟ ਤੇ ਵੀ ਸੇਮ ਅਠੱਤਰ ਹਜ਼ਾਰ ਰੁਪਈਆ ਜੀ ਤੇ ਪੰਜ ਕਿਲੋ ਵਾਟ ਤੇ ਵੀ ਸੇਮ ਅਠੱਤਰ ਹਜ਼ਾਰ ਰੁਪਈਆ ਜੀ।
ਹੂੰ ਅੱਛਾ ਗੁਰਪ੍ਰੀਤ, ਇੱਕ ਗੱਲ ਹੋਰ ਆ, ਜਿਵੇਂ ਹੁਣ ਪੰਜ ਕਿਲੋਵਾਟ ਲਾਇਆ ਤੁਸੀਂ ਹਨਾ, ਕੋਈ ਵਿੱਚ ਭਰਾ ਕਹਿੰਦੇ ਨੇ ਵੀ ਆਪਾਂ ਤਿੰਨ ਕਿਲੋਵਾਟ ਦੂਸਰਾ ਰੱਖ ਲਈਏ, ਪੰਜ ਦੀ ਲਵਾ ਲਈਏ, ਵੀ ਦੋ ਕਿਲੋਵਾਟ ਜਿਹੜਾ ਰਹਿ ਗਿਆ ਉਹ ਵੀ ਆਫ ਗ੍ਰਿਡ ਰੱਖ ਲਈਏ, ਉਹ ਹੋ ਜੂ ਸਿਸਟਮ?
ਹਾਂਜੀ ਹਾਂਜੀ ਹਾਂਜੀ, ਉਹ ਵੀ ਹੋ ਜਾਂਦਾ ਜੀ।
ਉਹਦਾ ਫਾਇਦਾ ਹੈ ਕੋਈ?
ਉਹਦਾ ਫਾਇਦਾ ਤਾਂ ਹੈ ਜੀ, ਮੈਕਸੀਮਮ ਜਿਹਦੇ ਦਿਨ 'ਚ ਜ਼ਿਆਦਾ ਯੂਨਿਟ ਮੱਚਦੀ ਹੈ ਦੇਖੋ ਵੀ ਉਹਨੂੰ ਬੈਨੀਫਿਟ ਹੈਗਾ, ਕਿਉਂਕਿ ਦਿਨੇ ਮੰਨ ਲਓ ਲਾਈਟ ਦਾ ਆਪਣੇ ਕੱਟ ਲੱਗ ਗਿਆ ਤਾਂ ਇਹ ਸਿਸਟਮ ਬੰਦ ਆ ਆਪਣਾ।
ਹੂੰ ਹੂੰ
ਜਿਹੜਾ ਆਫ ਗ੍ਰਿਡ ਹੈ ਉਹ ਚੱਲਦਾ ਰਹੂਗਾ ਲਾਈਟ ਦਾ ਕੱਟ ਲੱਗੇ ਤੋਂ ਵੀ।
ਹੂੰ ਉਹ ਚੱਲਦਾ ਰਹੂ। ਹੂੰ
ਤੇ ਆਮ ਤਿੰਨ ਕਿਲੋ ਵਾਟ ਦਾ ਕੰਪਨੀ ਬਾਰਾਂ ਯੂਨਿਟਾਂ ਦੀ ਐਵਰੇਜ ਕਹਿੰਦੀ ਹੈਗੀ, ਛੇ ਪੈਨਲ ਲੱਗਦੇ ਨੇ, ਸਵਾ ਤਿੰਨ ਕਿਲੋ ਵਾਟ ਬਣ ਜਾਂਦਾ ਉਹ।
ਅੱਛਾ ਜੀ।
ਤਾਂ ਉਹ ਮੰਨ ਲਓ ਅਸੀਂ ਸਵੇਰੇ ਉਹਦੀ ਐਵਰੇਜ ਕੱਢੀ ਹੈ ਤਾਂ ਉਹ ਵੀਹ ਯੂਨਿਟਾਂ ਦੀ ਐਵਰੇਜ ਦੇ ਰਿਹਾ ਤਿੰਨ ਕਿਲੋ ਵਾਟ ਦਾ ਪਲਾਂਟ ਓਸਵਾਲ ਕੰਪਨੀ ਦਾ।
ਹੂੰ ਹੂੰ ਹਾਂ, ਤੁਹਾਡਾ
ਕੁਆਲਿਟੀ ਦਾ ਪਤਾ ਕਰਕੇ, ਕਿਉਂਕਿ ਆਪਾਂ ਵੀ ਜ਼ਿਮੀਂਦਾਰ ਭਰਾਂਗੇ, ਕੋਈ ਐ ਨਹੀਂ ਹੈਗਾ ਵੀ ਆਪਣਾ ਬਾਣੀ ਵਾਲਾ ਸਿਸਟਮ ਨਹੀਂ ਹੈਗਾ ਵੀ।
ਇਹ ਇੱਕ ਗੱਲ ਹੋਰ ਆ ਨਾਲ ਵੀ ਆਸੇ-ਪਾਸੇ ਪਤਾ ਕਰਿਓ ਜਰੂਰ ਵੀ ਰੇਟਾਂ ਦਾ ਕੀ ਆ। ਲਾਸਟ ਤੇ ਬਾਈ ਨੂੰ ਫੋਨ ਕਰ ਲਿਓ ਤੇ ਮੈਸੇਜ ਛੱਡ ਦਿਓ ਤੁਸੀਂ ਆਪਣਾ ਨੰਬਰ ਲਿਖ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅ ਪਰਸੋਂ ਚੌਥੇ ਤਕਰੀਬਨ ਬਾਈ ਹੁਣੇ ਆਪਣੇ ਓਸਵਾਲ ਕੰਪਨੀ ਦਾ ਆਹ ਸੋਲਰ ਸਿਸਟਮ ਪੰਜ ਕਿਲੋਵਾਟ ਲਵਾਇਆ ਬਾਈ। ਆਪਾਂ ਪਹਿਲਾਂ ਇਰਾਦਾ ਸੀਗਾ ਵੀ ਤਿੰਨ ਕਿਲੋਵਾਟ ਲਾਈਏ, ਤੇ ਬਾਈ ਕਹਿੰਦਾ ਵੀ ਤੇਰੇ ਯੂਨਿਟਾਂ ਦੱਸ ਕਿੰਨੀਆਂ ਕੁ ਬਣਦੀਆਂ ਨੇਗੀਆਂ, ਮੱਚਦੀਆਂ ਨੇਗੀਆਂ। ਮੈਂ ਕਿਹਾ ਤਕਰੀਬਨ ਹੁਣ ਤਾਂ ਏਸੀ ਚੱਲਣੇ, ਗਰਮੀ ਸਟਾਰਟਿੰਗ ਹੋ ਗਈ ਹਨਾ, ਵੀ ਤਕਰੀਬਨ ਵੀਹ ਤੋਂ ਬਾਈ ਯੂਨਿਟਾਂ ਡੇਲੀ ਹਰੇਕ ਘਰ ਦੀਆਂ ਮੇਰੇ ਖਿਆਲ 'ਚ ਜਿਹਦੇ ਹੈਗਾ ਏਸੀ ਹੈਗਾ ਮੱਚ ਹੀ ਜਾਂਦੀਆਂ। ਮੈਂ ਕਿਹਾ ਵੀਹ। ਬਾਈ ਕਹਿੰਦਾ ਵੀ ਤੂੰ ਪੰਜ ਕਿਲੋਵਾਟ ਲਾ, ਤੇਰੀਆਂ ਐਕਸਟਰਾ ਯੂਨਿਟਾਂ ਔਨ ਗ੍ਰਿਡ ਲਾ, ਗ੍ਰਿਡ ਕਣੀ ਐਕਸਟਰਾ ਰਹਿਣਗੀਆਂ ਤੇਰੀਆਂ। ਮੈਂ ਕਿਹਾ ਚਲੋ ਜਿਵੇਂ ਵੀ ਲੱਗਦਾ ਠੀਕ ਆ। ਬਾਕੀ ਬਾਈ ਨੇ ਕੰਮ ਬਹੁਤ ਸੁੰਦਰ ਤਰੀਕੇ ਨਾਲ ਕੀਤਾਗਾ। ਬਾਈ ਗੁਰਪ੍ਰੀਤ ਆ ਬੁਢਲਾਡੇ।
ਸਤਿ ਸ੍ਰੀ ਅਕਾਲ ਜੀ।
ਹਾਂ ਬਾਈ ਸਤਿ ਸ਼੍ਰੀ ਅਕਾਲ। ਤੇ ਬੁਢਲਾਡੇ ਰੱਲੀ ਬੈਟਰੀ ਬੈਟਰੀ ਹਾਊਸ ਵਾਲੇ ਨੇ ਬਾਈ ਉਹਨੇ।
ਤੇ ਤਕਰੀਬਨ ਆਪਾਂ ਤਾਂ ਆਲੇ ਦਾਲੇ ਦੇ ਸਾਰੇ ਜਿੰਨੇ ਵੀ ਮੇਰੇ ਭਰਾ ਸੋਲਰ ਪਲਾਂਟ ਦਾ ਜਿੰਨਾ ਵੀ ਸਿਸਟਮ ਦਾ ਕੰਮ ਕਰਦੇ ਨੇ, ਸਾਰਿਆਂ ਤੋਂ ਆਸੇ-ਪਾਸੇ ਪੁੱਛ ਕੇ ਰੇਟ ਦਾ ਜਾਇਜ਼ਾ ਲੈ ਕੇ ਹਨਾ, ਤਾਂ ਹੀ ਇਹਨਾਂ ਨਾਲ ਕਨਫਰਮ ਕੀਤੀ ਹੈ ਹਨਾ ਰੇਟਾਂ ਨੂੰ ਲੈ ਕੇ ਜਾਂ ਲਾਉਣ ਦੇ ਸੰਬੰਧ 'ਚ ਜਿਹੜੀ ਗੱਲਬਾਤ ਸੀਗੀ। ਤੇ ਬਾਈ ਨੂੰ ਪੁੱਛਦੇ ਆ ਵੀ ਆਪਾਂ ਕਿਹੜੀ ਕਿਹੜੀ ਕੰਪਨੀ ਦਾ ਲਾ ਰਹੇ ਨੇ ਬਾਈ ਹੋਰੀ ਤੇ ਆਪਾਂ ਨੂੰ ਕੀ ਇਹਦਾ ਫਾਇਦਾ ਹੋਊ। ਜੇਕਰ ਤੁਸੀਂ ਲਾਉਣ ਦੀ ਝਾਕ ਚੋਂ ਹਨਾ, ਵੀਡੀਓ ਸਾਰੀ ਦੇਖ ਲਿਓ। ਹਾਂ, ਵੀਡੀਓ ਤੋਂ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਬਣ ਕੇ ਤੇ ਲਾਈਕ ਕਰਕੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਜ਼ਰੂਰ ਸਾਰੀ ਦੇਖਿਓ, ਸਾਂਝੀ ਵੀ ਕਰਿਓ ਹਨਾ। ਜਿਹੜੇ ਛੋਟੇ ਛੋਟੀਆਂ ਗੱਲਾਂ ਹੁੰਦੀਆਂ ਨੇ ਭਾਈ, ਬਿੱਲ ਕਿੰਨਾ ਕੁ ਆਉਂਦਾ ਗਾ ਹਨਾ, ਵੀ ਕਿੰਨਾ ਕੀ ਆਪਣੀ ਮਤਲਬ ਪੈਦਾਵਾਰ ਮਤਲਬ ਕਰੂਗਾ ਇਹ, ਪੈਦਾਵਾਰ ਆਪਣੀ ਕਿੰਨੀ ਕੁ ਯੂਨਿਟ ਮੱਚੂਗੀ, ਸਾਰੀਆਂ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਆਪਣੇ ਦਿਮਾਗ ਦੇ ਵਿੱਚ ਆਉਂਦੀਆਂ ਹਨਾ, ਸਾਰੀਆਂ ਬਾਈ ਹੁਣਾਂ ਨਾਲ ਗੱਲ ਕਰਾਂਗੇ। ਬਾਈ ਹੋ ਠੀਕ ਹੈ?
ਠੀਕ ਹੈ ਜੀ, ਵਧੀਆ।
ਤੇ ਗੱਲ ਇੱਥੋਂ ਕਰੀਏ ਵੀ ਆਪਾਂ ਸਟਾਰਟਿੰਗ ਵੀ ਕਿਹੜੀ ਕਿਹੜੀ ਕੰਪਨੀ ਲਾ ਰਹੇ ਹਾਂ ਅੱਜ ਕੱਲ੍ਹ?
ਸਟਾਰਟਿੰਗ ਪਹਿਲ ਆਪਾਂ ਸਭ ਤੋਂ ਹੀ ਓਸਵਾਲ ਕੰਪਨੀ ਤੋਂ ਦਿੰਦੇ ਹਾਂ, ਉਸ ਤੋਂ ਬਾਅਦ ਯੂ ਟੀ ਐਲ ਦਿੰਦੇ ਹਾਂ ਜੀ, ਅਤੇ ਉਸ ਤੋਂ ਬਾਅਦ ਜਿਵੇਂ ਵੀ ਕਸਟਮਰ ਦੀ ਕੋਈ ਰਿਕੁਆਇਰਮੈਂਟ ਹੁੰਦੀ ਹੈ, ਕੋਈ ਅਡਾਨੀ ਦੀ, ਵਾਰੀ ਦੀ, ਵਿਕਰਮ ਦੀ, ਜਿੱਦਾਂ ਦੀ ਵੀ ਹੁੰਦੀ ਹੈ, ਉਸ ਤਰ੍ਹਾਂ ਦੀ ਆਪਾਂ ਮਟੀਰੀਅਲ ਅਵੇਲੇਬਲ ਕਰਵਾ ਦਿੰਦੇ ਹਾਂ।
ਹੂੰ ਹੂੰ ਤੇ ਮੰਨ ਕੇ ਚੱਲੇ ਵੀ ਉਹ ਤਾਂ ਸਮੇਂ ਦੇ ਹਿਸਾਬ ਨਾਲ ਰੇਟਾਂ ਦਾ ਫਰਕ ਪੈਂਦਾ ਹੀ ਰਹਿੰਦਾ ਹਨਾ,
ਹਾਂ, ਰੇਟਾਂ ਦਾ ਸਮੇਂ ਦੇ ਹਿਸਾਬ ਨਾਲ ਫਰਕ ਪੈਂਦਾ ਜੀ। ਸੀਜ਼ਨ ਆਫ ਸੀਜ਼ਨ ਦੇ ਵਿੱਚ ਥੋੜ੍ਹਾ ਘੱਟ ਹੁੰਦਾ ਰੇਟ ਪੈਨਲ ਦਾ ਜੀ, ਅਤੇ ਜਦੋਂ ਸੀਜ਼ਨ ਹੁੰਦਾ ਉਦੋਂ ਥੋੜ੍ਹਾ ਜ਼ਿਆਦਾ ਹੁੰਦਾ।
ਥੋੜਾ ਜ਼ਿਆਦਾ ਹੋ ਜਾਣਾ। ਤੇ ਤਿੰਨ ਕਿਲੋ ਵਾਟ ਤੋਂ ਸਟਾਰਟਿੰਗ ਕਰ ਲਈ ਵੀ ਤਿੰਨ ਕਿਲੋ ਵਾਟ ਅੰਦਾਜ਼ਾ ਜਿਹਾ ਮੰਨ ਕੇ ਚੱਲੋ, ਰੇਟ ਤਾਂ ਵੱਧਦੇ ਘੱਟ ਵੀ ਅੰਦਾਜ਼ਾ ਕਿੰਨੇ ਕੁ ਦਾ ਲੱਗੂਗਾ
ਹਾਂਜੀ ਹਾਂਜੀ। ਤਿੰਨ ਕਿਲੋ ਵਾਟ ਦਾ ਮੈਕਸੀਮਮ ਅੱਜ ਦੀ ਡੇਟ 'ਚ ਮੰਨ ਕੇ ਚੱਲੋ ਵੀ ਡੇਢ ਲੱਖ ਤੋਂ ਲੈ ਕੇ ਇੱਕ ਲੱਖ ਸੱਠ ਪੈਂਹਠ ਹਜ਼ਾਰ ਦੇ ਵਿੱਚ ਲੱਗ ਜਾਂਦਾ ਕੰਪਨੀ ਦੇ ਹਿਸਾਬ ਨਾਲ ਹੀ।
ਜੀ? ਤੇ ਉਹਦੇ ਸਬਸਿਡੀ ਪੰਜ ਕਿਲੋ ਵਾਟ ਦੀ ਤੇ
ਹਾਂ, ਉਹ ਸਬਸਿਡੀ ਤਿੰਨ ਕਿਲੋ ਵਾਟ 'ਤੇ ਵੀ ਸੇਮ ਅਠੱਤਰ ਹਜ਼ਾਰ ਰੁਪਈਆ ਜੀ, ਅਤੇ ਪੰਜ ਕਿਲੋ ਵਾਟ 'ਤੇ ਵੀ ਸੇਮ ਅਠੱਤਰ ਹਜ਼ਾਰ ਰੁਪਈਆ ਜੀ।
ਹੂੰ ਅੱਛਾ, ਤੇ ਇਹ
ਤਿੰਨ ਕਿਲੋ ਵਾਟ ਦਾ ਜਿਵੇਂ ਅਸੀਂ ਪਲਾਂਟ ਲਾਇਆ, ਥੋੜ੍ਹੇ ਦਿਨ ਹੀ ਹੋਏ ਨੇ, ਵੱਡੇ ਵੀਰੋ ਕੇ ਕਲਾਂ ਲਾਇਆ ਹੈਗਾ, ਅਤੇ ਆਮ ਤਿੰਨ ਕਿਲੋ ਵਾਟ ਦਾ ਕੰਪਨੀ ਬਾਰਾਂ ਯੂਨਿਟਾਂ ਦੀ ਐਵਰੇਜ ਕਹਿੰਦੀ ਹੈਗੀ, ਛੇ ਪੈਨਲ ਲੱਗਦੇ ਨੇ, ਸਵਾ ਤਿੰਨ ਕਿਲੋ ਵਾਟ ਬਣ ਜਾਂਦਾ ਉਹ।
ਅੱਛਾ ਜੀ।
ਤਾਂ ਉਹ ਮੰਨ ਲਓ ਅਸੀਂ ਸਵੇਰੇ ਉਹਦੀ ਐਵਰੇਜ ਕੱਢੀ ਹੈ ਤਾਂ ਉਹ ਵੀਹ ਯੂਨਿਟਾਂ ਦੀ ਐਵਰੇਜ ਦੇ ਰਿਹਾ ਤਿੰਨ ਕਿਲੋ ਵਾਟ ਦਾ ਪਲਾਂਟ ਓਸਵਾਲ ਕੰਪਨੀ ਦਾ।
ਹੂੰ ਹੂੰ ਤੇ ਇੱਕ ਗੱਲ ਇਹ ਹੈ ਵੀ ਨਾਲ ਦੀ ਨਾਲ ਮੀਟਰ ਵੀ ਜਿੱਦੇ ਆਪਣਾ ਸੋਲਰ ਸਿਸਟਮ ਲੱਗ ਗਿਆ, ਨਾਲ ਦੀ ਨਾਲ ਮਤਲਬ ਇਹ ਵੀ ਇੰਸਟਾਲ ਹੋ ਗਿਆ ਮੀਟਰ, ਨਹੀਂ ਤਕਰੀਬਨ ਮਹੀਨਾ ਲੱਗ ਜਾਂਦਾ ਗਾ। ਤੇ ਆਹ ਆਪਾਂ ਹੁਣ ਇਸ ਤੋਂ ਪਹਿਲਾਂ ਮਤਲਬ ਦੇਖ ਕੇ ਹਟਿਆ ਮੀਟਰ ਹਨਾ, ਤਕਰੀਬਨ ਆਪਣੇ ਲਾਏ ਨੂੰ ਬਾਈ ਬਾਈ ਪਹਿਲਾਂ ਕਹਿ ਰਹੇ ਸੀ ਆਪਾਂ ਨੂੰ ਵੀ, ਕਹਿੰਦੇ ਵੀ ਸਾਡੀ ਐਡ ਪਾ ਹਨਾ, ਤੇ ਮੈਂ ਕਿਹਾ ਯਾਰ ਜਿੰਨਾ ਚਿਰ ਵੀ ਆਪਣਾ ਕਲੀਅਰ ਨਹੀਂ ਹੁੰਦੀ, ਮਨ ਸੰਤੁਸ਼ਟ ਨਹੀਂ ਹੁੰਦਾ ਵੀ ਕਿੰਨੀਆਂ ਯੂਨਿਟਾਂ ਬਣਾਉਂਦਾ ਯਾਰ, ਕਿੰਨੀਆਂ ਆਪਣੀਆਂ ਮੱਚਦੀਆਂ, ਓਨਾ ਚਿਰ ਵੀਡੀਓ ਕਿਉਂ ਗੁੰਮਰਾਹ ਕਰਨ ਵਾਲੀ ਗੱਲ ਹੁੰਦੀ ਹੈ ਵੀ ਹਨਾ, ਤੁਹਾਡੇ ਵਰਗੇ ਭਰਾਵਾਂ ਨੂੰ ਗੁੰਮਰਾਹ ਕਰੀਏ, ਪਰ ਗੁੰਮਰਾਹ ਵਾਲੀ ਗੱਲ ਨਹੀਂ।
ਹਾਂਜੀ। ਛੱਤੀ।
ਛੱਤੀ ਘੰਟੇ ਹੋ ਗਏ ਨਾ ਆਪਣੇ ਲੱਗੇ ਨੂੰ, ਪਰਸੋਂ ਚੌਥੇ ਚਲਾਇਆ ਸੀ ਆਪਾਂ।
ਹਾਂਜੀ, ਆਪਾਂ ਪਰਸੋਂ ਮੰਨ ਕੇ ਚੱਲੋ ਵੀ ਦੁਪਹਿਰੇ ਚਲਾਇਆ ਜੀ।
ਹਾਂ, ਛੱਤੀ ਘੰਟੇ ਮੰਨ ਲਈ ਇਸ ਟਾਈਮ।
ਹਾਂ, ਡੇਢ ਕੁ ਵਜੇ ਚਲਾਇਆ ਹੈਗਾ, ਅਤੇ ਹੁਣ ਤੱਕ ਦੀ ਮੰਨ ਕੇ ਚੱਲੋ ਵੀ ਇਹਦੀਆਂ ਆਪਣੀਆਂ ਬਾਹਠ ਯੂਨਿਟਾਂ ਬਣ ਚੁੱਕੀਆਂ ਨੇ।
ਤੇ ਮਾਰਚ ਦੀ ਸਟਾਰਟਿੰਗ ਬਾਹਠ ਯੂਨਿਟਾਂ ਮੱਚ ਗਈਆਂ ਤੇ ਹਾਂ ਬਾਹਠ, ਹਾਂ ਬਣ ਗਈਆਂ ਬਾਹਠ।
ਨਹੀਂ, ਬਾਹਠ ਬਣ ਚੁੱਕੀਆਂ ਨੇ ਜੀ।
ਲਾਲਾ ਸਾਹਿਬ ਤੋਂ
ਸੋਲਰ ਨੇ ਬਾਹਠ ਯੂਨਿਟਾਂ ਆਪਣੇ ਪੈਦਾ ਕਰਤੀਆਂ ਕੁੱਲ ਮਿਲਾ ਕੇ। ਮੰਨ ਲਓ ਵੀ ਛੱਤੀ ਘੰਟਿਆਂ ਦੇ ਵਿੱਚ ਪੱਚੀ ਪਲੱਸ ਐਵਰੇਜ ਹੋ ਗਈ।
ਬਿਲਕੁਲ ਹੋ ਗਈ ਵੀਰੇ।
ਖੜ ਜਾ।
ਕੰਪਨੀ ਵੀਹ ਯੂਨਿਟਾਂ ਦੀ ਐਵਰੇਜ ਕਹਿੰਦੀ ਹੈਗੀ।
ਤੇ ਵਧੀਆ ਕੁੱਲ ਮਿਲਾ ਕੁੱਲ ਮਿਲਾ ਕੇ ਵਧੀਆ ਸੌਦਾ। ਬਾਕੀ ਦੀ ਹਾਲੇ ਆਪਾਂ ਸਾਫ ਸਫਾਈ ਵੀ ਨਹੀਂ ਕੀਤੀ ਬਾਈ
ਉਰੇ ਆ ਜਾ ਨਾ।
ਹਾਂ, ਹਾਲੇ ਜਿਵੇਂ ਲਾਇਆ ਜੀ, ਆਪਾਂ ਦੇਖ ਸਕਦੇ ਹਾਂ ਪਲੇਟਾਂ ਦੇ ਉੱਤੇ ਉਵੇਂ ਮਿੱਟੀ ਘੱਟਾ ਉਸ ਤਰ੍ਹਾਂ ਹੀ ਪਿਆ ਹੈਗਾ।
ਕੋਈ। ਹੂੰ ਉਸੇ ਤਰ੍ਹਾਂ ਹੀ ਪਿਆ, ਟਾਈਮ ਹੀ ਨਹੀਂ ਲੱਗਿਆ ਸਾਫ ਕਰਨ ਦਾ।
ਬਾਈ ਨੇ ਹਜੇ ਸਾਫ ਸਫਾਈਆ ਕੋਈ ਕੀਤਾ ਨਹੀਂ ਹੈਗਾ ਥੱਲੇ, ਨਾ ਹੀ ਉੱਪਰ ਪਲੇਟਾਂ ਦੀ ਧੋ ਧਵਈਆ ਕਰਾਇਆ, ਤਾਂ ਉਸ ਤੋਂ ਬਾਅਦ ਹੋਰ ਵੀ ਪਰਫਾਰਮੈਂਸ ਵੱਧ ਦੇਊਗਾ ਜੀ।
ਤੇ ਥਾਂ ਇਹ ਵੀ ਤਿੰਨ ਕਿਲੋ ਵਾਟ ਵੀ ਇੰਨੀ ਘੇਰਦਾ ਬਾਈ?
ਨਹੀਂ, ਤਿੰਨ ਕਿਲੋ ਵਾਟ ਘੱਟ ਘੇਰੂਗਾ ਜੀ।
ਉਹ ਚ ਕਿੰਨੀਆਂ ਪਲੇਟਾਂ ਆਉਣਗੀਆਂ?
ਉਹ 'ਚ ਛੇ ਪੈਨਲ ਲੱਗਣਗੇ ਜੀ।
ਇਹ ਉਹ ਚ ਛੇ, ਇਹ ਚ ਨੌ।
ਹਾਂ, ਇਹ 'ਚ ਨੌ ਜੀ।
ਅੱਛਾ, ਇੱਕ ਆਪਾਂ ਇੱਕ ਦਾ ਛੱਡਤਾ ਇਹ ਚ ਦਸ ਦਾ।
ਇੱਕ ਦਾ ਐਕਸਟਰਾ ਛੱਡਦੇ ਆ ਜੀ, ਮੰਨ ਕੇ ਚੱਲੋ ਕਈ ਵਾਰੀ ਅਗਲੇ ਦੇ ਯੂਨਿਟ ਇੱਕ ਤੋਂ ਵੱਧ ਮੱਚਦੀਆਂ ਹੁਣ, ਤਾਂ ਉਹਦੇ ਵਿੱਚ ਆਪਾਂ ਪੈਨਲ ਐਡ ਕਰਕੇ ਵੀ ਸਿਸਟਮ ਇਹੀ ਰਹਿ ਜਾਂਦਾ, ਤਾਂ ਉਹ ਯੂਨਿਟ ਆਪਣੀਆਂ ਦੋ ਮੈਕਸੀਮਮ ਦੋ ਪਲੱਸ ਹੋ ਜਾਂਦੀਆਂ ਨੇ ਇੱਕ ਪੈਨਲ ਨਾਲ।
ਹੂੰ ਤੇ ਬਿੱਲ ਦਾ ਕੀ ਹਿਸਾਬ ਕਿਤਾਬ ਹੁੰਦਾ ਫਿਰ ਇਹ?
ਬਿੱਲ ਦਾ ਇਹਦਾ ਮੰਨ ਕੇ ਚੱਲੋ ਵੀ ਜਿਵੇਂ ਸਰਕਾਰ ਦੇ ਖਰਚੇ ਹੁੰਦੇ ਨੇ ਜਿਹੜੇ, ਜਿਵੇਂ ਆਪਾਂ ਨੂੰ ਹੁਣ ਛੇ ਸੌ ਯੂਨਿਟ ਮਾਫ ਆਈ, ਤਾਂ ਇਹਦਾ ਮੰਥਲੀ ਬਿੱਲ ਬਣਦਾ ਹੈਗਾ।
ਹੂੰ ਹੂੰ
ਜੇ ਤਿੰਨ ਸੌ ਯੂਨਿਟ ਤੋਂ ਘੱਟ ਯੂਨਿਟ ਮੱਚਦੀ ਹੈ ਆਪਣੇ, ਮੰਨ ਲਓ ਇਹਨੇ ਛੇ ਸੌ ਯੂਨਿਟ ਪੈਦਾ ਕਰਤੀ ਸਪੋਜ਼ ਕਰੋ ਮਹੀਨੇ ਦੇ ਵਿੱਚ, ਤਾਂ ਜੇ ਆਪਣੇ ਨੌ ਸੌ ਯੂਨਿਟ ਮੱਚਦੀ ਹੈ ਤਾਂ ਤਾਂ ਆਪਾਂ ਨੂੰ ਫੁੱਟਲ ਖਰਚੇ ਹੁੰਦੇ ਨੇ ਜਿਹੜੇ, ਉਹ ਕੋਈ ਨਹੀਂ ਪੈਂਦਾ, ਉਹ ਸਾਰੇ ਮਾਫੀ ਚ ਆਉਣਗੇ।
ਹਾਂਜੀ,
ਜੇ ਆਪਣੇ ਹਜ਼ਾਰ ਯੂਨਿਟ ਮੱਚਦੀ ਹੈ, ਛੇ ਸੌ ਇਹਨੇ ਪੈਦਾ ਕੀਤੀ ਹੈ, ਤਾਂ ਆਪਾਂ ਨੂੰ ਚਾਰ ਸੌ ਯੂਨਿਟ ਦਾ ਬਿੱਲ ਵੀ ਬਣੂਗਾ ਤੇ ਉਹਦੇ ਖਰਚੇ ਵੀ ਪੈਣਗੇ।
ਮੋਟਾ ਜਿਹਾ ਹਿਸਾਬ ਮੰਨ ਲਈਏ ਵੀ ਇਹਦਾ ਹਿਸਾਬ ਤੁਸੀਂ ਦੱਸਿਆ ਵੀ ਦਸਵੇਂ ਨੌਵੇਂ ਮਹੀਨੇ ਚ ਹੁੰਦਾ, ਦਸਵੇਂ ਚ?
ਹਾਂ, ਦਸਵੇਂ ਮਹੀਨੇ ਦੇ ਐਂਡ 'ਚ ਇਹਦਾ ਸਰਕਲ ਬਣਾਇਆ ਬਿਜਲੀ ਬੋਰਡ ਨੇ ਜੀ, ਉਹਦੇ ਵਿੱਚ ਹੋ ਜਾਂਦਾ। ਜਿਵੇਂ ਹੁਣ ਆਪਣੇ ਛੇ ਸੌ ਯੂਨਿਟ ਪੈਦਾ ਹੋ ਗਈ, ਮੱਚੀ ਚਾਰ ਸੌ, ਤਾਂ ਦੋ ਸੌ ਯੂਨਿਟ ਆਪਣੀ ਅਗਲੇ ਮਹੀਨੇ ਪਲੱਸ ਹੋ ਗਈ।
ਅੱਛਾ, ਹਾਂਜੀ, ਪਲੱਸ। ਤੇ ਜਿਹੜੀ ਮੈਂ ਇੱਕ ਹੋਰ ਵੀ ਸੁਣਿਆ ਸੀ ਭਰਾ ਤੋਂ ਜਿਹਦੇ ਲੱਗਿਆ ਹੋਇਆ ਹਨਾ, ਉਹਨੇ ਇੱਕ ਆਪਾਂ ਵਿੜਕ ਲੈਂਦੇ ਆ ਵੀ ਹਾਂ ਕੀ ਫਾਇਦਾ ਕੀ ਨੁਕਸਾਨ ਹਨਾ।
ਹਾਂਜੀ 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 ਹਾਂਜੀ
ਉਹ ਮੈਨੂੰ ਭਰਾ ਦੱਸ ਰਿਹਾ ਵੀ ਜਿਹੜੀ ਆਪਣੀ ਛੇ ਸੌ ਯੂਨਿਟ ਵੀ ਸਾਲ ਮਾਫ ਰਹੇ ਸਰਕਾਰ ਵੱਲੋਂ, ਦੋ ਸਾਲ ਵੀਹ ਸਾਲ ਮਾਫੀ ਚੱਲੀ ਜਾਂਦੀ ਛੇ ਸੌ ਯੂਨਿਟ, ਤੇ ਜਿਹੜੇ ਫੁੱਟਕਲ ਖਰਚੇ ਹੁੰਦੇ ਨੇ ਉਹਦੇ ਵਿੱਚ ਵੀ ਐਡਜਸਟ ਹੁੰਦੀ ਹੈ ਵੀ।
ਹਾਂਜੀ। ਉਹਦੇ ਵਿੱਚ ਮੈਕਸੀਮਮ ਹੁਣ ਤਾਂ ਫਿਲਹਾਲ ਇੱਕ ਵਾਰੀ ਤਾਂ ਕਰੀ ਜਾਂਦੇ ਨੇ, ਬਾਕੀ ਸਰਕਾਰ ਦੇ ਅੱਡੋ ਅੱਡੀ ਕੀ ਰੂਲ ਬਣਦੇ ਨੇ ਉਹ ਮੌਕੇ ਦਾ ਹੀ ਦੇਖੋ, ਠੀਕ ਹੈ ਨਾ।
ਹੂੰ
ਵੀ ਇੱਕ ਵਾਰੀ ਫਿਲਹਾਲ ਐਡਜਸਟਮੈਂਟ ਕਰਦੇ ਨੇ ਵੀ ਆਪਣੀ, ਜਿਵੇਂ ਆਪਾਂ ਨੂੰ ਜੇ ਇਹ ਅੱਠ ਰੁਪਏ ਯੂਨਿਟ ਦੇ ਰਹੇ ਨੇ ਤਾਂ ਆਪਣੀ ਮੈਕਸੀਮਮ ਪੰਜ ਸਾਢੇ ਪੰਜ ਰੁਪਏ ਕੱਟਦੇ ਨੇ।
ਜੀ। ਤੇ ਫਿਰ ਤੁਸੀਂ ਔਨ ਗ੍ਰਿਡ ਦੀ ਕੰਮ ਕਰ ਰਹੇ ਹੋ ਜਾਂ?
ਔਨ ਗ੍ਰਿਡ ਵੀ ਕੰਮ ਕਰਦੇ ਆ ਜੀ, ਆਫ ਗ੍ਰਿਡ ਵੀ ਕਰਦੇ ਆ, ਤੇ ਜਿਹੜੀਆਂ ਆਪਣੇ ਖੇਤੀ ਵਾਲੀਆਂ ਮੋਟਰਾਂ ਹੁੰਦੀਆਂ ਨੇ, ਮੰਨ ਲਓ ਖੇਤਾਂ ਦੇ ਵਿੱਚ ਦਸ ਐਚ ਪੀ, ਵੀਹ ਐਚ ਪੀ, ਜਿਹੜੀ ਮਰਜ਼ੀ ਮੋਟਰ ਲਵਾਓ ਜੀ, ਓਸਵਾਲ ਕੰਪਨੀ ਦੀ ਕੰਪਲੀਟ ਕਿੱਟ ਲਾਉਣੇ ਹੈਗੇ। ਬਾਕੀ ਰਿਕੁਆਇਰਮੈਂਟ ਤੇ ਆ, ਜਿਹੜੀ ਮਰਜ਼ੀ ਲਵਾ ਲਓ, ਕਰੈਕਟਨ ਲਵਾ ਲਓ, ਲੋਬੀ ਲਵਾ ਲਓ। ਵੈਸੇ ਓਸਵਾਲ ਨੂੰ ਸਭ ਤੋਂ ਪਹਿਲ ਦਿੰਦੇ ਆ, ਕਿਉਂਕਿ ਅਸੀਂ ਜਿੰਨੇ ਵੀ ਪ੍ਰੋਡਕਟ ਲਾਏ ਨੇ ਪਿਛਲੇ ਸੀਜ਼ਨ, ਓਸਵਾਲ ਦੇ ਇੱਕ ਪ੍ਰੋਡਕਟ ਦਾ ਵੀ ਲਾਂਭਾ ਨਹੀਂ ਆਇਆ। ਜੇ ਕਿਸੇ ਨੂੰ ਕੋਈ ਗੱਲ ਕਰਨ ਦੀ ਹੋਵੇ ਵੀ ਆਪਾਂ ਨੇ ਗੱਲ ਕਰਕੇ ਮੋਟਰ ਚੱਲਦੀ ਦੇਖਣੀ ਹੈ, ਤਾਂ ਆਪਣੇ ਕੋਲ ਕਸਟਮਰ ਦਾ ਨੰਬਰ ਕਾਲ ਕਰਕੇ ਆਪਾਂ ਤੋਂ ਲੈ ਸਕਦਾ, ਕਸਟਮਰ ਤੋਂ ਖੁਦ ਲੈ ਕੇ ਜਾਣਕਾਰੀ ਫਿਰ ਆਪਣੇ ਕੋਲੇ ਆ ਸਕਦਾ।
ਹੂੰ ਇਹ ਇੱਕ ਗੱਲ ਹੋਰ ਆ ਨਾਲ ਵੀ ਆਸੇ-ਪਾਸੇ ਪਤਾ ਕਰਿਓ ਜ਼ਰੂਰ ਵੀ ਰੇਟਾਂ ਦਾ ਕੀ ਆ। ਲਾਸਟ ਤੇ ਬਾਈ ਨੂੰ ਫੋਨ ਕਰ ਲਿਓ ਤੇ ਮੈਸੇਜ ਛੱਡ ਦਿਓ ਤੁਸੀਂ ਆਪਣਾ ਨੰਬਰ ਲਿਖ ਕੇ, ਮੈਂ ਆਪ ਹੀ ਬਾਈ ਨੂੰ ਕਰੂੰ।
ਹਾਂ, ਰੇਟ ਦਾ ਪਤਾ ਕਰਕੇ, ਕੁਆਲਿਟੀ ਦਾ ਪਤਾ ਕਰਕੇ, ਕਿਉਂਕਿ ਆਪਾਂ ਵੀ ਜ਼ਿਮੀਂਦਾਰ ਭਰਾਂਗੇ, ਕੋਈ ਐ ਨਹੀਂ ਹੈਗਾ ਵੀ ਆਪਣਾ ਬਾਣੀ ਵਾਲਾ ਸਿਸਟਮ ਨਹੀਂ ਹੈਗਾ ਵੀ ਕਿਸੇ ਨਾਲ ਨਾਲ ਗੱਲ ਕਲੀਅਰ ਕਰਦੇ ਆ।
ਹਾਂ, ਤੁਹਾਡਾ ਹੂੰ ਹੂੰ
ਸਰਵਿਸ ਬਾਰੇ ਹੈ, ਸਰਵਿਸ ਬਾਰੇ ਤੁਹਾਨੂੰ ਆਪ ਹੀ ਪਤਾ ਲੱਗੂਗਾ ਜਦੋਂ ਤੁਸੀਂ ਕਸਟਮਰ ਨਾਲ ਗੱਲ ਕਰੋਗੇ। ਕਿਸੇ ਵੀ ਜ਼ਿਮੀਂਦਾਰ ਦਾ ਨੰਬਰ, ਜਿਹਦੇ ਜਿਹਦੇ ਲੱਗੀਆਂ ਨੇ ਮੋਟਰ, ਤੁਸੀਂ ਜਦੋਂ ਮਰਜ਼ੀ ਸਾਡੇ ਤੋਂ ਕਾਲ ਕਰਕੇ ਲੈ ਸਕਦੇ ਹੋ।
ਅੱਛਾ, ਹਾਂ ਗੁਰਪ੍ਰੀਤ, ਇੱਕ ਗੱਲ ਹੋਰ ਆ, ਜਿਵੇਂ ਹੁਣ ਪੰਜ ਕਿਲੋ ਵਾਟ ਲਾਇਆ ਤੁਸੀਂ ਹਨਾ, ਕੋਈ ਵਿੱਚ ਭਰਾ ਕਹਿੰਦੇ ਨੇ ਵੀ ਆਪਾਂ ਤਿੰਨ ਕਿਲੋ ਵਾਟ ਦੂਸਰਾ ਰੱਖ ਲਈਏ, ਪੰਜ ਦੀ ਲਵਾ ਲਈਏ, ਵੀ ਦੋ ਕਿਲੋ ਵਾਟ ਜਿਹੜਾ ਰਹਿ ਗਿਆ ਉਹ ਵੀ ਆਫ ਗ੍ਰਿਡ ਰੱਖ ਲਈਏ, ਉਹ ਹੋ ਜੂ ਸਿਸਟਮ?
ਹਾਂਜੀ ਹਾਂਜੀ ਹਾਂਜੀ, ਉਹ ਵੀ ਹੋ ਜਾਂਦਾ ਜੀ।
ਉਹਦਾ ਫਾਇਦਾ ਹੈ ਕੋਈ?
ਉਹਦਾ ਫਾਇਦਾ ਤਾਂ ਹੈ ਜੀ, ਮੈਕਸਿਮਮ ਜਿਹਦੇ ਦਿਨ 'ਚ ਜ਼ਿਆਦਾ ਯੂਨਿਟ ਮੱਚਦੀ ਹੈ ਦੇਖੋ ਵੀ ਉਹਨੂੰ ਬੈਨੀਫਿਟ ਹੈਗਾ, ਕਿਉਂਕਿ ਦਿਨੇ ਮੰਨ ਲਓ ਲਾਈਟ ਦਾ ਆਪਣੇ ਕੱਟ ਲੱਗ ਗਿਆ ਤਾਂ ਇਹ ਸਿਸਟਮ ਬੰਦ ਆ ਆਪਣਾ।
ਹੂੰ ਹੂੰ
ਜਿਹੜਾ ਆਫ ਗ੍ਰਿਡ ਹੈ ਉਹ ਚੱਲਦਾ ਰਹੂਗਾ ਲਾਈਟ ਦਾ ਕੱਟ ਲੱਗੇ ਤੋਂ ਵੀ।
ਹੂੰ ਉਹ ਚੱਲਦਾ ਰਹੂ। ਹੂੰ ਗਰਮੀਆਂ ਦੇ ਵਿੱਚ ਜਿਵੇਂ।
ਹਾਂ, ਉਹਦੇ ਨਾਲ ਇਨਵਰਟਰ ਵੀ ਐਕਸਟਰਾ।
ਤੇ ਇਹ ਇਹਦਾ ਖਰਚੇ ਦਾ ਫਿਰ ਕਿੰਨਾ ਕੁ ਫਰਕ ਪੈ ਜਾਂਦਾ ਫਿਰ ਉਸ ਦਾ?
ਖਰਚਾ ਜੇ ਆਪਾਂ ਦੋ ਕਿਲੋਵਾਟ ਆਫ ਗ੍ਰਿਡ ਰੱਖਦੇ ਹਾਂ ਮੈਕਸਿਮਮ ਜੀ, M P P T model ਸਾਢੇ ਤਿੰਨ ਕਿਲੋਵਾਟ ਇਨਵਰਟਰ ਲਾ ਕੇ, ਤਾਂ ਮੈਕਸਿਮਮ ਨੱਬੇ ਪਚਾਨਵੇਂ ਹਜ਼ਾਰ ਰੁਪਇਆ ਮੰਨ ਕੇ ਚੱਲੋ, ਡਬਲ ਬੈਂਟਰਾ ਲੱਗੂਗਾ, ਤੇ ਜਿਹਦੇ ਵਿੱਚ ਆਪਣੀਆਂ ਚੌਵੀ ਘੰਟਿਆਂ ਦੇ ਵਿੱਚ ਘੱਟ ਤੋਂ ਘੱਟ ਦਸ ਯੂਨਿਟਾਂ ਕਵਰ ਹੋਣਗੀਆਂ ਆਪਣੀ, ਵੀ ਰਾਤ ਨੂੰ ਆਪਣਾ ਬੈਕਅਪ ਪੱਖੇ ਟੂਬਾਂ ਦਾ ਬੈਟਰੀਆਂ ਤੇ ਚੱਲੂਗਾ ਜੀ।
ਹੂੰ ਹੂੰ ਅੱਛਾ, ਮਤਲਬ ਉਹ ਤਾਂ ਉਹ ਤਾਂ ਸਾਰਾ ਬਿੱਲ ਹੀ ਮਤਲਬ ਮਾਫੀ ਚ ਆ, ਕਲੀਅਰ ਆ ਉਹ ਤਾਂ ਉਹ ਮਤਲਬ।
ਹਾਂ, ਉਹ ਸਾਰਾ ਉਹਦੇ ਕੋਈ ਖਰਚਾ ਨਹੀਂ, ਉਹ ਸਾਰਾ ਆਪਣਾ ਆਫ ਗ੍ਰਿਡ ਦਾ ਹੀ।
ਹਾਂ।
ਜਿਹਦੇ ਮੈਕਸਿਮਮ ਦਸ ਕੁ ਯੂਨਿਟਾਂ ਮੱਚਦੀਆਂ ਨੇ ਤਾਂ ਉਹ ਮੰਨ ਕੇ ਚੱਲੋ ਆਫ ਗ੍ਰਿਡ ਦਾ ਵੀ ਬੈਨੀਫਿਟ ਆ ਉਹਨੇ।
ਹੂੰ
ਉਹਦੇ ਵਿੱਚ ਲਾਈਟ ਦਾ ਕੱਟ ਲੱਗ ਜੇ ਤਾਂ ਕੋਈ ਦਿੱਕਤ ਨਹੀਂ, ਮੌਸਮ ਹੋਣਾ ਚਾਹੀਦਾ ਸਾਫ਼ ਹੀ, ਤਾਂ ਬੈਟਰੀ ਵੀ ਚਾਰਜ ਰਹਿਣਗੇ, ਆਪਣਾ ਘਰ ਦਾ ਲੋਡ ਵੀ ਚੱਲੂਗਾ ਜੀ।
ਠੀਕ ਆ ਮਿੱਤਰੋ, ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਲਾਈਕ ਕਰ ਦਿਓ। ਜਿਉਂਦੇ ਵਸਦੇ ਰਹੋ, ਧੰਨਵਾਦ।